ਪੰਜਾਬ 'ਚ 11 ਸਾਲ ਦਾ ਬੱਚਾ ਰਾਤੋਂ ਰਾਤ ਕਰੋੜਪਤੀ ਬਣ ਗਿਆ। ਦਰਅਸਲ 11 ਸਾਲ ਦੇ ਮਾਸੂਮ ਬੱਚੇ ਦੀ ਜੋ ਕਿ 1 ਕਰੋੜ ਰੁਪਏ ਦਾ ਇਨਾਮ ਨਿਕਲਿਆ ਹੈਗਾ ਹੁਸ਼ਿਆਰਪੁਰ ਦੇ ਡੀਲਰ ਦਾ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ 31 ਅਕਤੂਬਰ ਯਾਨੀ ਕਿ ਬੀਤੇ ਕੱਲ ਨੂੰ Punjab State Dealer Lottery Diwali Bumper 2025 ਦਾ ਡਰਾਅ ਕੱਢਿਆ ਗਿਆ। ਇਸ ਡਰਾਅ ਦੇ ਦੌਰਾਨ ਹੁਸ਼ਿਆਰਪੁਰ ਦੇ ਡੀਲਰ ਦੀ ਕਿਸਮਤ ਵੀ ਚਮਕੀ। ਹੁਸ਼ਿਆਰਪੁਰ ਦੇ ਡੀਲਰ ਦਾ 1 ਕਰੋੜ ਰੁਪਏ ਦਾ ਇਨਾਮ ਨਿਕਲਿਆ ਹੈਗਾ। ਜ਼ਿਕਰਯੋਗ ਹੈਗਾ ਕਿ ਕੁੱਲ 38 ਕਰੋੜ ਦੇ ਇਨਾਮ ਕੱਢੇ ਗਏ ਨੇ। ਹੁਸ਼ਿਆਰਪੁਰ ਤੋਂ ਲੁਧਿਆਣਾ ਰਿਸ਼ਤੇਦਾਰਾਂ ਦੇ ਵਿੱਚ ਆਏ ਇੱਕ ਵਿਅਕਤੀ ਦੇ ਵੱਲੋਂ ਆਪਣੇ ਪੁੱਤਰ ਦੀ ਜ਼ਿੱਦ ਮਗਰੋਂ ਕੁਝ ਘੰਟੇ ਪਹਿਲਾਂ ਖਰੀਦੇ ਗਏ ਦੀਵਾਲੀ ਬੰਪਰ ਦੇ ਵਿੱਚ 1 ਕਰੋੜ ਦਾ ਇਨਾਮ ਨਿਕਲਿਆ। ਖੁਸ਼ੀ ਦੇ ਵਿੱਚ ਲਾਟਰੀ ਸਟਾਲ ਵਾਲੇ ਨੇ ਲੱਡੂ ਵੰਡੇ ਅਤੇ ਢੋਲ ਦੇ ਉੱਤੇ ਖੂਬ ਭੰਗੜੇ ਪਾਏ ਨੇ। ਅਧਿਕਾਰੀ ਨੇ ਦੱਸਿਆ ਹੈਗਾ ਕਿ ਪੰਜਾਬ ਸਟੇਟ ਲਾਟਰੀ ਦੇ ਵੱਲੋਂ ਦੀਵਾਲੀ ਬੰਪਰ ਦੇ ਉੱਤੇ 38 ਕਰੋੜ ਰੁਪਏ ਦੇ ਇਨਾਮ ਦਾ ਡਰਾਅ ਕੱਢਿਆ ਗਿਆ ਅਤੇ ਦੂਜੇ ਪਾਸੇ ਲੁਧਿਆਣਾ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਘਰੇ ਆਏ ਵਿਅਕਤੀ ਦੇ ਵੱਲੋਂ ਘੰਟਾ ਘਰ ਚੌਕ ਦੇ ਵਿੱਚ ਡਰਾਅ ਨਿਕਲਣ ਤੋਂ ਪਹਿਲਾਂ ਸ਼ਾਮ ਦੇ ਸਮੇਂ ਦੀਵਾਲੀ ਬੰਪਰ ਦੀਆਂ ਲੁਧਿਆਣਾ ਗਾਂਧੀ ਜੋ ਕਿ ਦੱਸ ਦਈਏ ਕਿ ਬਰਦਰਜ ਤੋਂ ਟਿਕਟਾਂ ਲਈਆਂ ਅਤੇ ਕਰੀਬ 2.5 ਘੰਟੇ ਪਹਿਲਾਂ ਖਰੀਦੀ ਗਈ ਟਿਕਟ ਦੇ ਵਿੱਚ 1 ਕਰੋੜ ਰੁਪਏ ਦਾ ਇਨਾਮ ਨਿਕਲ ਆਇਆ। ਉਹਨਾਂ ਦੱਸਿਆ ਹੈਗਾ ਕਿ ਉਹ ਆਪਣੀ ਰਿਸ਼ਤੇਦਾਰੀ ਦੇ ਵਿੱਚ ਆਏ ਸਨ, ਜਿੱਥੇ ਕਿ ਉਹਨਾਂ ਦਾ 11 ਸਾਲ ਦਾ ਬੇਟਾ ਦੀਵਾਲੀ ਬੰਪਰ ਪਾਉਣ ਦੀ ਜ਼ਿੱਦ ਕਰਨ ਲੱਗਿਆ ਅਤੇ ਪੰਜ ਜੋ ਦੱਸਦੇ ਕਿ ਅਖੀਰਲੀਆਂ ਟਿਕਟਾਂ ਸਾਨੂੰ ਆਈਆਂ, ਜਿਨ੍ਹਾਂ ਦੇ ਵਿੱਚ 1 ਕਰੋੜ ਰੁਪਏ ਦਾ ਡਰਾ ਉਹਨਾਂ ਦਾ ਨਿਕਲਿਆ। ਤਾਂ ਪੰਜਾਬ ਰਾਜ ਦੀਵਾਲੀ ਬੰਪਰ 2025 ਦੇ ਲਈ ਲਾਈਵ ਡਰਾਅ 31 ਅਕਤੂਬਰ 2025 ਨੂੰ ਰਾਤ 8 ਵਜੇ ਲੁਧਿਆਣਾ ਦੇ ਕੈਂਪ ਦਫ਼ਤਰ ਦੇ ਵਿੱਚ ਹੋਇਆ ਹੈ। ਤਾਂ ਪਹਿਲਾ ਇਨਾਮ ਜੇਕਰ ਗੱਲ ਕੀਤੀ ਜਾਵੇ ਤਾਂ 11 ਕਰੋੜ, ਜਿਸ ਦਾ ਨਾਮ ਹੈ ਜੇਤੂ ਟਿਕਟ ਹੈਗਾ, ਜਿਸ ਦਾ ਨਾਮ ਤੁਹਾਨੂੰ ਦੱਸ ਦਈਏ ਕਿ A438586 ਹੈ। ਦੂਜਾ ਇਨਾਮ 1 ਕਰੋੜ, ਟਿਕਟ ਦਾ ਨੰਬਰ ਹੈਗਾ A821602 ਤੇ ਤੀਜਾ ਇਨਾਮ ਜੇਕਰ ਗੱਲ ਕੀਤੀ ਜਾਵੇ 50 ਲੱਖ ਦੀ, ਤਾਂ ਉਸ ਦਾ ਨਾਮ ਹੈਗਾ, ਟਿਕਟ ਦਾ ਨਾਮ ਜਿਵੇਂ ਕਿ A469288 ਤੇ B959352 ਤੇ C492061। ਤਾਂ ਇਹ ਟਿਕਟਾਂ ਦਾ ਨੰਬਰ ਹੈਗਾ। ਉੱਥੇ ਹੀ 10 ਲੱਖ ਤੇ 5 ਲੱਖ ਇਹਨਾਂ ਟਿਕਟਾਂ ਦੇ ਵੀ ਨੰਬਰ ਜਿਹੜੇ ਕਿ ਦਿੱਤੇ ਹੋਏ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਖੁਸ਼ੀ ਦਾ ਮਾਹੌਲ ਪੂਰੇ ਪਰਿਵਾਰ ਦੇ ਵਿੱਚ ਫੈਲਿਆ ਹੋਇਆ, ਜਿੱਥੇ ਕਿ 11 ਸਾਲ ਦੇ ਬੱਚੇ ਦੇ ਇੱਕ ਟਿਕਟ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 1 ਕਰੋੜ ਦਾ ਉਹਦੀ ਲਾਟਰੀ ਲੱਗੀ ਹੈ, ਜਿਸ ਕਰਕੇ ਪੂਰੇ ਪਰਿਵਾਰ ਦੇ ਵਿੱਚ ਇਸ ਸਮੇਂ ਖੁਸ਼ੀ ਦਾ ਮਾਹੌਲ ਜਿਹੜਾ ਕਿ ਬਣਿਆ ਹੋਇਆ ਹੈ। ਤੇ ਉੱਥੇ ਹੀ ਲਾਟਰੀ ਵਾਲੇ ਸਟਾਲ ਦੇ ਵੱਲੋਂ ਲੱਡੂ ਵੰਡੇ ਗਏ ਨੇ, ਭੰਗੜੇ ਪਾਏ ਜਾ ਰਹੇ ਨੇ ਤੇ ਪਰਿਵਾਰ ਦੇ ਵੱਲੋਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ।